ਭਾਈ ਬਲਜਿੰਦਰ ਸਿੰਘ ਰਾਜੂ ਤਾਂ ਪਹਿਲੀਆਂ 'ਚ ਹੀ ਸ਼ਹੀਦ ਹੋ ਗਏ ਤੇ ਭਾਈ ਹਰਜਿੰਦਰ ਸਿੰਘ ਜਿੰਦਾ ਆਪਣੇ ਸੰਘਰਸ਼ੀ ਜੀਵਨ ਦੌਰਾਨ ਕਈ ਵਾਰ ਪੁਲਿਸ ਦੇ ਹੱਥ ਆਏ, ਪਰ ਹਰ ਵਾਰ ਉਹ ਨਿਕਲ ਜਾਂਦੇ ਰਹੇ। ਜਦੋਂ ਅਖੀਰਲੀ ਵਾਰੀ ਪੁਲਿਸ ਨੇ ਉਹਨਾਂ ਨੂੰ ਦਿੱਲੀ 'ਚ ਫੜਿਆ ਤਾਂ ਸਭ ਤੋਂ ਪਹਿਲਾਂ ਉਹਨਾਂ ਦੀ ਲੱਤ 'ਚ ਗੋਲੀ ਮਾਰੀ। ਜਦੋਂ ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਹਸਪਤਾਲ ਲਿਜਾਂਦੇ ਪਏ ਸੀ ਤਾਂ ਦਿੱਲੀ ਪੁਲਿਸ ਦਾ ਕਮਿਸ਼ਨਰ ਵੇਦ ਮਰਵਾਹ ਵੀ ਉੱਥੇ ਪਹੁੰਚਿਆ। ਇਸ ਅਫਸਰ ਨੂੰ ਭਾਈ ਜਿੰਦਾ ਪਹਿਲਾਂ ਤੋਂ ਹੀ ਜਾਣਦੇ ਸੀ, ਕਿਉਂਕਿ ਜਦੋਂ ਪਹਿਲਾਂ ਗ੍ਰਿਫਤਾਰੀ ਹੋਈ ਸੀ ਇਸ ਤੋਂ, ਉਸ ਸਮੇਂ ਭਾਈ ਜਿੰਦਾ ਇਹਨਾਂ ਨੂੰ ਮਿਲ ਚੁੱਕੇ ਸੀ। ਦਿੱਲੀ ਪੁਲਿਸ ਕਮਿਸ਼ਨਰ ਵੇਦ ਮਰਵਾਹ ਆਪਣੀ ਕਿਤਾਬ ਅਨਸਿਵਲ ਵਾਰਸ ਵਿੱਚ ਲਿਖਦੇ ਆ ਕਿ ਜ਼ਖਮੀ ਹਾਲਤ ਵਿੱਚ ਜਦੋਂ ਜਿੰਦੇ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਮੈਂ ਉੱਥੇ ਪਹੁੰਚਿਆ। ਮੈਨੂੰ ਵੇਖ ਕੇ ਜਿੰਦਾ ਮੁਸਕਰਾਇਆ ਤੇ ਕਹਿੰਦਾ, "आपको बधाई हो, आपकी पुलिस ने मुझे पकड़ लिया, अब आपको बहुत बड़ा इनाम मिलेगा।" ਕਹਿੰਦੇ ਕਿ ਮੈਂ ਸੁਣ ਕੇ ਹੈਰਾਨ ਸੀ ਕਿ ਇਹੋ ਜਿਹੀ ਹਾਲਤ ਵਿੱਚ ਵੀ ਇਹ ਬੰਦਾ ਮੁਸਕਰਾਉਂਦਾ ਪਿਆ। ਤੇ ਜਦੋਂ ਪੁੱਛਗਿੱਛ ਚੱਲੀ ਤਾਂ ਭਾਈ ਜਿੰਦਾ ਨੇ ਅਸੀਂ ਤੇ ਤੁਸੀਂ ਕਹਿ ਕੇ ਗੱਲਬਾਤ ਕੀਤੀ। ਕਹਿਣ ਤੋਂ ਭਾਵ ਕਿ ਬਰਾਬਰ ਦੀ ਧਿਰ ਬਣ ਕੇ ਗੱਲ ਕੀਤੀ, ਇਹ ਨਹੀਂ ਕਿ ਉਹ ਆਪਣੇ ਆਪ ਨੂੰ ਮੁਜਰਮ ਸਮਝਦਾ ਹੋਵੇ।